ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ। ਹਮ ਅਵਗਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਸੰਤ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ।
ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਲੀ ਅੰਮ੍ਰਿਤ ਗੁਰਬਾਣੀ, ਪਵਿੱਤਰ ਗੁਰਬਾਣੀ ਪਰਮੇਸ਼ਰ ਦੇ ਦਰ ਘਰ ਤੋਂ ਆਈ ਹੋਈ ਰੱਬੀ ਬਾਣੀ ਦੇ ਆਪ ਸਰਬੱਤ ਸੰਗਤਾਂ ਨੇ ਨਿਤਨੇਮ ਸਰਵਣ ਕੀਤੇ ਹਨ। ਆਓ ਕੁਝ ਸਮਾਂ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਸਤਿਗੁਰਾਂ ਦੇ ਦਿੱਤੇ ਉਪਦੇਸ਼ ਮੁਤਾਬਕ ਆਪ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਪਰਮੇਸ਼ਰ ਦੇ ਦਰ ਘਰ ਦੀਆਂ ਹਾਜ਼ਰੀਆਂ ਭਰੋ। ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੁਝ ਸਮਾਂ ਹਾਜ਼ਰੀਆਂ ਲਵਾ ਕੇ ਸਤਿਗੁਰਾਂ ਦੇ ਉਪਦੇਸ਼ ਸਰਵਣ ਕਰਕੇ ਆਪਣੇ ਮਨੁੱਖੀ ਜੀਵਨ ਦਾ ਕੁਝ ਸਮਾਂ ਸਫਲ ਬਣਾਉਣ ਦੇ ਯਤਨ ਕਰੀਏ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਬਿਰਤੀਆਂ ਇਕਾਗਰ ਕਰਕੇ ਪਵਿੱਤਰ ਗੁਰਬਾਣੀ ਦੀ ਵਿਚਾਰ ਦੇ ਨਾਲ ਜੁੜੀਏ। ਵਿਚਾਰ ਆਪ ਜੀ ਸਰਬੱਤ ਸੰਗਤਾਂ ਸਰਵਣ ਕਰ ਰਹੇ ਹੋ।
ਨੌਵੇਂ ਨਾਨਕ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਹੋਈ ਅੰਮ੍ਰਿਤ ਗੁਰਬਾਣੀ ਨੌਵੇਂ ਮਹੱਲੇ ਦੇ ਸ਼ਲੋਕਾਂ ਦੀ, ਭੋਗ ਦੇ ਸ਼ਲੋਕਾਂ ਦੀ ਵਿਚਾਰ ਗੁਰੂ ਸਾਹਿਬਾਂ ਦੇ ਬਚਨਾਂ ਨੂੰ ਸਰਵਣ ਕਰ ਰਹੇ ਹੋ। ਸ਼ਲੋਕ ਨੰਬਰ 16 ਦੇ ਪਾਵਨ ਪਵਿੱਤਰ ਬਚਨ ਆਪਾਂ ਪੜ੍ਹ ਰਹੇ ਸਾਂ ਪਿਛਲੀਆਂ ਵਿਚਾਰਾਂ ਦੇ ਵਿੱਚ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਲੋਕ ਨੰਬਰ 16 ਦੇ ਵਿੱਚ ਮਨੁੱਖਾ ਦੇਹੀ ਨੂੰ ਸਮਝਾਉਣਾ ਕਰਦੇ ਹਨ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਵਖਾਨ। ਇਸ ਸ਼ਲੋਕ ਦਾ ਸੰਖੇਪ ਜਿਹਾ ਭਾਵ ਇਸ ਪ੍ਰਕਾਰ ਹੈ ਕਿ ਤਤ ਗਿਆਨੀ ਪੁਰਸ਼ ਕੌਣ ਹੈ, ਗਿਆਨੀ ਦੀ ਪਰਿਭਾਸ਼ਾ ਕੀ ਹੈ, ਗਿਆਨੀ ਕਿਸ ਨੂੰ ਕਿਹਾ ਜਾਂਦਾ ਹੈ। ਆਓ ਸਤਿਗੁਰੂ ਪਾਤਸ਼ਾਹ ਜੀ ਤੋਂ ਪੁੱਛਣਾ ਕਰੀਏ, ਕਿਰਪਾ ਕਰੋ ਸਮਝਾਉਣਾ ਕਰੋ। ਸਤਿਗੁਰੂ ਪਾਤਸ਼ਾਹ ਜੀ ਬਚਨ ਕਰਦੇ ਨੇ ਕਿ ਭੈ ਕਾਹੂ ਕੋ ਦੇਤ ਨਹਿ, ਉਸ ਨੂੰ ਕਿਸੇ ਦਾ ਡਰ ਭੈ ਨਹੀਂ, ਨਹਿ ਭੈ ਮਾਨਤ ਆਨ। ਜਿਹੜਾ ਗਿਆਨਵਾਨ ਪੁਰਸ਼ ਹੈ ਉਹ ਕਿਸੇ ਦੇ ਡਰ ਨੂੰ ਕਬੂਲ ਨਹੀਂ ਕਰਦਾ। ਗਿਆਨੀ ਕਿਸ ਨੂੰ ਕਿਹਾ ਜਾਂਦਾ ਹੈ? ਗੁਰਬਾਣੀ ਦੀ, ਕੀਰਤਨ ਦੀ ਜਿਸ ਨੇ ਮੁਹਾਰਤ ਹਾਸਲ ਕੀਤੀ ਹੋਵੇ, ਗੁਰੂ ਸਾਹਿਬਾਂ ਦੇ ਉਪਦੇਸ਼ਾਂ ਨੂੰ ਹਿਰਦੇ ਘਰ ਰੂਪੀ ਅੰਦਰ ਵਸਾਇਆ ਹੋਵੇ, ਅਸੀਂ ਉਸ ਦੇ ਲਈ ਸ਼ਬਦ ਵਰਤਦੇ ਹਾਂ ਗਿਆਨੀ ਜੀ। ਇਸ ਦਾ ਮਤਲਬ ਇਹ ਹੈ ਕਿ ਇਸ ਦੇ ਕੋਲ ਗਿਆਨ ਹੈ, ਗਿਆਨ।
ਗੁਰੂ ਸਾਹਿਬ ਜੀ ਦਾ ਪਾਵਨ ਪਵਿੱਤਰ ਬਚਨ ਹੈ, ਪੰਡੀਆ ਕਵਨ ਕੁਮਤ ਤੁਮ ਲਾਗੇ, ਬੁੱਢੋ ਹੋ ਗਏ ਪਰਵਾਰ ਸਗਲ ਸਿਉ, ਰਾਮ ਨਾ ਜਪੋ ਅਭਾਗੇ। ਕਿਹੜੀ ਸਤਿਗੁਰੂ ਪਾਤਸ਼ਾਹ ਮਨੁੱਖਾ ਦੇਹੀ ਨੂੰ ਕਹਿੰਦੇ ਨੇ ਕਿ ਕੁਮੱਤ ਦੇ ਵਿੱਚ ਪੈ ਗਿਆ। ਲੋਕ ਤੈਨੂੰ ਗਿਆਨਵਾਨ ਕਹਿੰਦੇ ਹਨ, ਆਪ ਤਾਂ ਡੁੱਬਾ ਸੀ, ਚੇਤੇ ਰੱਖੀਂ ਸਾਰੇ ਪਰਿਵਾਰ ਨੂੰ ਵੀ ਡੋਬਣ ਲੱਗੇ ਐ। ਅੱਗੋਂ ਉੱਤਰ ਮਿਲਿਆ, ਮਹਾਰਾਜ, ਤੁਸੀਂ ਅਭਾਗਾ ਕਹਿ ਦਿੱਤਾ ਜਿਹੜਾ ਪਰਮੇਸ਼ਰ ਦੇ ਨਾਲ ਜੁੜਿਆ ਨਹੀਂ, ਪਰਮੇਸ਼ਰ ਦੇ ਹੁਕਮ ਨੂੰ ਮੰਨਿਆ ਨਹੀਂ। ਤੁਸੀਂ ਕਹਿ ਦਿੱਤਾ ਅਭਾਗਾ, ਰਾਮ ਨਾ ਜਪੋ ਅਭਾਗੇ। ਚਾਰ ਵੇਦਾਂ ਦਾ ਗਿਆਤਾ ਹੈ, ਛੇ ਸ਼ਾਸਤਰ ਜ਼ਬਾਨੀ ਚੇਤੇ ਹਨ, ਇੰਨਾ ਕੁਝ ਜਾਣਦਾ ਹੈ। ਇੱਥੇ ਉਹਨਾਂ ਨੇ ਉੱਤਰ ਦਿੱਤਾ, ਨਹੀਂ, ਵੇਦ ਪੜ੍ਹੇ ਪੁਰਾਣ ਪੜ੍ਹੇ ਤਾਂ ਕਿਆ ਗੁਣ, ਕੀ ਲਾਭ ਹੈ? ਕਬੀਰ ਸਾਹਿਬ ਜੀ ਦਾ ਬਚਨ ਆ, ਕਹਿੰਦੇ ਕੋਈ ਲਾਭ ਨਹੀਂ। ਕਹਿੰਦੇ ਹਨ, ਖਰ ਚੰਦਨ ਜਸ ਭਾਰਾ। ਲਾਭ ਉਸ ਪਰਮੇਸ਼ਰ ਦੇ ਨਾਮ ਨੂੰ ਜਪਣ ਦੇ ਵਿੱਚ, ਉਸ ਦੇ ਹੁਕਮ ਅਨੁਸਾਰ ਚੱਲ ਕੇ ਸੰਸਾਰ ਦੀ ਯਾਤਰਾ ਕਰਨ ਦੇ ਵਿੱਚ ਹੈ। ਕਹਿੰਦੇ ਤੂੰ ਆਪਣੇ ਅੰਦਰ ਕੈਸੀ ਕੁਮੱਤ ਪੈਦਾ ਕਰ ਲਈ, ਜਿਹੜਾ ਤੂੰ ਪਰਮੇਸ਼ਰ ਦੇ ਕੋਲੋਂ ਪਹਿਲਾਂ ਹੀ ਕਰੋੜਾਂ ਜਨਮਾਂ ਦਾ ਵਿਛੜਿਆ ਹੋਇਆ ਹੈ। ਕਬੀਰ ਸਾਹਿਬ ਜੀ ਕਹਿੰਦੇ ਨੇ, ਖਰ ਚੰਦਨ ਜਸ ਭਾਰਾ। ਸਾਧ ਸੰਗਤ ਜੀ, ਇੱਕ ਗਧੇ ਦੇ ਉੱਤੇ ਤੁਸੀਂ ਚੰਦਨ ਲੱਦ ਦਿਓ, ਚੰਦਨ ਗਧੇ ਉੱਤੇ ਚੰਦਨ ਲੱਦ ਦਿਓ ਤੇ ਨਾਲ ਗਧੇ ਦੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਪਾ ਦਿਓ।
ਤੇ ਕਹਿ ਦਿਓ ਕਿ ਐ ਗਧੇ, ਮਨੁੱਖਾ ਦੇਹੀ ਨੂੰ ਉਦਾਹਰਣ ਦੇ ਕੇ ਸਮਝਾਉਣਾ ਕੀਤਾ ਸਤਿਗੁਰੂ ਪਾਤਸ਼ਾਹ ਨੇ। ਚੰਦਨ ਲੱਦ ਕੇ ਫੁੱਲਾਂ ਦਾ ਹਾਰ ਪਾ ਕੇ ਕਹਿ ਦਿਓ ਕਿ ਐ ਗਧੇ, ਅੱਜ ਤੂੰ ਤਾਂ ਖੁਸ਼ ਨਸੀਬ ਹੈ। ਕਿਉਂ? ਕਹਿੰਦੇ ਤੇਰੇ ਤੇ ਹਜ਼ਾਰਾਂ ਰੁਪਈਆਂ ਦਾ ਕੀਮਤੀ ਚੰਦਨ ਲੱਦਿਆ, ਹਜ਼ਾਰਾਂ ਰੁਪਈਆਂ ਦਾ ਕੀਮਤੀ ਚੰਦਨ, ਖੁਸ਼ ਨਸੀਬ ਹੈ ਤੂੰ, ਤੇਰੇ ਗਲ ਦੇ ਵਿੱਚ ਫੁੱਲਾਂ ਦਾ ਹਾਰ ਵੀ ਪਾਇਆ ਹੋਇਆ ਹੈ। ਉਹ ਕਹਿੰਦਾ ਫੁੱਲਾਂ ਦੀ ਥਾਂ ਭਾਵੇਂ ਰੁਪਈਆਂ ਦਾ ਹਾਰ ਪਾ ਦਿਓ, ਗਧਾ ਕਹਿੰਦਾ ਮੇਰੇ ਲਈ ਚੰਦਨ ਦੀ ਕੋਈ ਕੀਮਤ ਨਹੀਂ, ਮੇਰੇ ਲਈ ਕੁਆਂਟਲ ਚੰਦਨ ਤੇ ਕੁਆਂਟਲ ਮਿੱਟੀ ਇੱਕ ਬਰਾਬਰ ਹੈ। 1102 ਅੰਗ ਤੇ ਕਹਿੰਦੇ ਨੇ ਸਤਿਗੁਰੂ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਦਾ ਬਚਨ ਹੈ, ਖਰ ਚੰਦਨ ਜਸ ਭਾਰਾ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਪਿਆਰਿਓ, ਸ਼ੇਖ ਸਿਆਦੀ ਨੇ ਬਹੁਤ ਸੋਹਣੀਆਂ ਉਦਾਹਰਣਾਂ ਦਿੱਤੀਆਂ ਨੇ ਮਨੁੱਖਾ ਦੇਹੀ ਨੂੰ ਸਮਝਾਉਂਦੇ ਆ। ਉਹ ਕਹਿੰਦੇ ਨੇ ਕਿ ਜਿਹੜਾ ਉੱਚੀ ਉੱਚੀ ਦਮਗਜੇ ਮਾਰਦਾ ਹੈ, ਜ਼ਰੂਰੀ ਨਹੀਂ ਕਿ ਉਹ ਅੰਦਰੋਂ ਵੀ ਸੋਲਿਡ ਹੋਵੇ। ਕਿਉਂ? ਕਹਿਣ ਲੱਗੇ ਕਦੀ ਨਗਾਰਾ ਵੱਜਦਾ ਦੇਖਿਆ, ਕਦੀ ਸ਼ਹਿਦ ਦੀਆਂ ਮੱਖੀਆਂ ਨੂੰ ਤੁਸੀਂ ਸ਼ਹਿਦ ਇਕੱਤਰ ਕਰਦਿਆਂ ਦੇਖਿਆ? ਪੁੱਛਣਾ ਕਰੀਏ ਕਿਉਂ ਜੀ, ਕੈਸੀ ਉਦਾਹਰਣ? ਕਹਿਣ ਲੱਗੇ ਨਗਾਰਾ ਜਦੋਂ ਵੱਜਦਾ ਨਗਾਰਾ, ਉਸ ਦੇ ਸਾਹਮਣੇ ਢੋਲਕੀ ਦੀ ਆਵਾਜ਼ ਮੱਧਮ ਪੈ ਜਾਂਦੀ ਹੈ। ਨਗਾਰੇ ਦੀ ਆਵਾਜ਼ ਆਪਾਂ ਨੂੰ ਪਤਾ ਨਾ ਜ਼ਿਆਦਾ ਹੁੰਦੀ ਹੈ, ਤੇ ਇੱਕ ਢੋਲਕੀ ਹੈ ਜਿਸ ਦੀ ਆਵਾਜ਼ ਇਸ ਦੀ ਆਵਾਜ਼ ਨਾਲੋਂ ਘੱਟ ਹੈ। ਬਰਾਬਰ ਵਜਾਈਏ ਤਾਂ ਢੋਲਕੀ ਦੀ ਆਵਾਜ਼ ਨਗਾਰੇ ਦੀ ਆਵਾਜ਼ ਤੋਂ ਮੱਧਮ ਪੈ ਜਾਵੇਗੀ। ਉਸ ਦੀ ਗੂੰਜ ਤੇ ਭਰੋਸਾ ਨਾ ਕਰਿਓ। ਕਹਿੰਦੇ ਉਸ ਦੀ ਖੱਲ ਨੂੰ ਉੱਪਰੋਂ ਫਾੜ ਕੇ ਦੇਖਿਓ, ਖੱਲ ਨੂੰ ਉੱਪਰੋਂ ਫਾੜ ਕੇ ਦੇਖੀਏ, ਢੋਲਕੀ ਦੀ ਖੱਲ ਨੂੰ ਫਾੜ ਕੇ ਦੇਖੀਏ, ਨਗਾਰੇ ਦੀ ਖੱਲ ਨੂੰ ਫਾੜ ਕੇ ਦੇਖੀਏ, ਥੱਲਿਓਂ ਖਾਲੀ ਨਿਕਲੇਗਾ। ਅੰਦਰੋਂ ਆਵਾਜ਼ ਜ਼ਰੂਰ ਹੈ, ਪਰ ਅੰਦਰ ਤਾਂ ਕੁਝ ਵੀ ਨਹੀਂ ਨਾ, ਖਾਲੀ ਹੈ। ਅੰਦਰ ਕੁਝ ਨਹੀਂ, ਬਾਹਰੋਂ ਆਵਾਜ਼ ਆ ਰਹੀ ਹੈ, ਬੜੀ ਆਵਾਜ਼ ਹੈ। ਢੋਲਕੀ ਦੀ ਆਵਾਜ਼ ਨੂੰ ਨਗਾਰੇ ਦੀ ਆਵਾਜ਼ ਦਬਾ ਰਹੀ ਹੈ, ਦੋਨੋਂ ਅੰਦਰੋਂ ਖਾਲੀ ਨੇ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇੱਕ ਗਿਆਨੀ ਉਹ ਸ਼ਹਿਦ ਦੀ ਮੱਖੀ ਹੈ ਜੋ ਥਾਂ ਥਾਂ ਤੇ ਫੁੱਲ ਫੁੱਲ ਤੇ ਬੈਠ ਕੇ ਮਕਰੰਦ ਚੂਸਦੀ ਹੈ। ਤੇ ਕਿੰਨੀ ਬਦਕਿਸਮਤੀ ਹੈ ਕਿ ਉਸਨੇ ਇੰਨੀ ਮਿਹਨਤ ਕਰਕੇ ਸ਼ਹਿਦ ਇਕੱਠਾ ਕੀਤਾ, ਪਰ ਖਾਣਾ ਉਸ ਨੂੰ ਨਸੀਬ ਨਹੀਂ ਹੋਇਆ। ਖਾਣ ਵੇਲੇ ਉਸ ਮੱਖੀ ਦੀ ਮੌਤ ਹੋ ਗਈ। ਗਿਆਨ ਦੀਆਂ ਗੱਲਾਂ ਕਰਨ ਵਾਲਾ ਇੱਕ ਉਹ ਅਗਿਆਨੀ ਹੈ ਜਿਸ ਨੇ ਅਨੇਕਾਂ ਗ੍ਰੰਥ, ਅਨੇਕਾਂ ਕਿਤਾਬਾਂ ਪੜ੍ਹ ਕੇ ਬੜੇ ਸੋਹਣੇ ਪ੍ਰਮਾਣ ਇਕੱਠੇ ਕੀਤੇ, ਪਰ ਬਦਕਿਸਮਤੀ ਇਹ ਕਿ ਸੁਣਨ ਵਾਲੇ ਤਾਂ ਰੱਬ ਵਾਲੇ ਪਾਸੇ ਤੁਰ ਪਏ ਤੇ ਸੁਣਾਉਣ ਵਾਲਾ ਵਿਚਾਰਾ ਵਿਚਾਰ ਹੀ ਕਰਦਾ ਰਹਿ ਗਿਆ। ਹਜ਼ੂਰ ਕਹਿੰਦੇ ਨੇ, ਵਿਚਾਰ ਆਪਾਂ ਕਰ ਰਹੇ ਹਾਂ ਗਿਆਨੀ ਦੀ, ਕਿ ਅਗਿਆਨੀ ਜਿਹੜਾ ਸੱਚਮੁੱਚ ਹਕੀਕਤ ਦੇ ਵਿੱਚ ਰੱਬ ਦੇ ਚਰਨਾਂ ਨਾਲ ਜੁੜਿਆ, ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ ਹੈ, ਉਹ ਗਿਆਨੀ ਕੌਣ ਹੈ? ਹਜ਼ੂਰ ਕਹਿੰਦੇ ਨੇ, ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ। ਗਿਆਨੀ।